ਇੱਕ ਪੈਂਡਾ ਤੈਅ ਕਰਕੇ ਗਏ ਸੀ ਸਾਡੇ ਮੁੱਖ ਮੰਤਰੀ ਸਾਹਿਬ ਕੱਲ ਦਿੱਲੀ। ਮਤਲਬ ਪੰਜਾਬ ਦੀ ਵਿਧਾਨ ਸਭਾ 'ਚ ਜਿਹੜੇ ਸ਼ੇਰ ਸੀ ਉਹ ਦਿੱਲੀ ਅਮਿਤ ਸ਼ਾਹ ਦੇ ਦਰਵਾਜ਼ੇ ਤੇ ਢੇਰ ਜੇ ਹੁੰਦੇ ਨਜ਼ਰ ਆਏ ਸੀ ਕੱਲ ਆਪਾਂ ਜਦੋਂ ਉਹਨਾਂ ਦਾ ਲਹਿਜ਼ਾ ਦੇਖ ਰਹੇ ਸੀ। ਪਰ ਅਮਿਤ ਸ਼ਾਹ ਦਾ ਮੋੜਵਾਂ ਜਵਾਬ ਕਹਿੰਦੇ ਸਵਾਲਾਂ ਦੇ ਘੇਰੇ 'ਚ ਲਿਆ ਰਿਹਾ ਜੀ ਮੁੱਖ ਮੰਤਰੀ ਦੀ ਸਾਰੀ ਬਿਆਨੀਏ ਨੂੰ। ਅਮਿਤ ਸ਼ਾਹ ਦੇ ਉਹ ਪੱਖ ਰੱਖਣ ਦੇ ਹਵਾਲਾ ਫਿਰ ਮੁੱਖ ਮੰਤਰੀ ਲਈ ਜਵਾਬ ਦੇਣਾ ਔਖਾ ਹੋ ਜਾਏਗਾ ਜੀ ਪੰਜਾਬ 'ਚ।
ਅਸਲ 'ਚ ਜਦੋਂ ਭਗਵੰਤ ਮਾਨ ਹੋਣੀ ਬਾਹਰ ਨਿਕਲ ਕੇ ਆਏ ਤੇ ਲਗਭਗ 8 ਵਜੇ ਤੋਂ ਥੋੜਾ ਜਿਹਾ 2-4 ਮਿੰਟ ਉੱਪਰ ਹੀ ਪਿੱਛੋਂ PIB ਰਾਹੀਂ ਅਮਿਤ ਸ਼ਾਹ ਦੇ ਨਾਂ ਤੇ ਬਿਆਨ ਆਇਆ। ਉਹ ਕੱਲੀ ਮਿਨਿਸਟਰੀ ਦੇ ਨਾ, ਉਹਨਾਂ ਨੇ ਦਿੱਤਾ ਬਿਆਨ। ਮਤਲਬ ਉਹ ਬਿਆਨ ਜੋ ਚੀਫ ਮਿਨਿਸਟਰ ਸਾਨੂੰ ਕਹਿ ਰਹੇ ਨੇ ਲਗਭਗ ਇਹਦੀ ਹਵਾ ਕੱਢਣ ਵਾਲਾ, ਨਾ ਕੇਵਲ ਇਹਦੀ ਹਵਾ ਕੱਢਣ ਵਾਲਾ, ਉਹ ਦੋ ਗੱਲਾਂ ਸਾਬਤ ਕਰਦਾ ਹੈ। ਇੱਕ ਗੱਲ ਇਹ ਸਾਬਤ ਕਰਦਾ ਕਿ ਪੰਜਾਬ ਨੂੰ ਹੁਣ ਨਵੀਂ ਕੋਈ ਦਵਾਨੀ ਨਹੀਂ ਮਿਲਣੀ ਹੈ ਜੀ। ਜਿਹੜਾ ਉਹ ਕਹਿੰਦੇ ਨੇ ਨਾ, ਚੀਫ ਮਿਨਿਸਟਰ ਕਹਿੰਦੇ ਨੇ ਵੀ ਉਹਨਾਂ ਨੇ ਕਿਹਾ ਹੋਰ ਦਿਆਂਗੇ, ਉਹਦੀ ਸ਼ਬਦਾਵਲੀ, ਉਹਦੀ ਵਰਡਿੰਗ, ਉਹ ਬਿਆਨ ਪੂਰਾ ਪੜ੍ਹੋ ਤਾਂ ਇਹ ਲੱਗਦਾ ਕਿ ਤੁਹਾਡੇ ਕੋਲ ਪਹਿਲਾਂ ਹੀ ਸਫੀਸ਼ੀਐਂਟ ਅਮਾਉਂਟ ਹੈ, ਮਤਲਬ ਓਨੀ ਹੈਗੀ ਹੈ ਜਿੰਨਾ ਤੁਸੀਂ ਦੇਣਾ, ਜਿੰਨਾ ਬਾਕੀ ਦਾ ਕਰਨਾ। ਵੈਸੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਪੰਜਾਬੀਆਂ ਦੇ ਖੜੇ ਆ, ਪਰ ਜੋ ਤੁਹਾਡੇ ਕੋਲ ਹੈ ਇਹ ਦੇਤਾ। ਇੱਕ ਤਾਂ ਪੰਜਾਬ ਨੂੰ ਓਵਰਆਲ ਗਵਰਨਮੈਂਟ ਆਫ ਇੰਡੀਆ ਤੋਂ ਉਹਨਾਂ ਨੇ ਇਹ ਕਹਿਤਾ ਕਿ ਜੋ ਦੇਣਾ ਸੀ ਦੇਤਾ, ਇਦੋਂ ਵੱਡਾ ਪੈਕੇਜ ਪੂਕੇਜ ਨਹੀਂ ਆਇਆ। ਇਹ ਕਲੀਅਰ ਕੱਟ ਮੈਸੇਜ ਹੈ ਉਸ ਪ੍ਰੈਸ ਨੋਟ। ਦੂਜੀ ਗੱਲ ਇਹ ਹੈ ਕਿ ਭਗਵੰਤ ਮਾਨ ਉਹਨਾਂ ਨੇ ਕਲੀਅਰ ਕੱਟ ਕਿਹਾ ਕੋਈ ਗੱਲ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਕਿ ਇਹਨਾਂ ਦੀ ਸੁਣੀ ਹੈ, ਜਿਵੇਂ ਜਲਾਲਤ ਭਰੇ ਜੇ ਮੀਟਿੰਗ ਹੋ ਕੇ ਬਾਹਰ ਆ ਗਈ। ਜਾਂ ਉਹਨਾਂ ਨੇ ਕਿਹਾ ਕਿ ਤੂੰ ਸਾਨੂੰ ਭੇਜਿਆ ਕੀ ਹੈ, ਤੁਹਾਡੇ ਕੋਲ ਤਾਂ ਹੈ ਹੀ ਕੁਝ ਨਹੀਂ ਸੀ, ਅਸੀਂ ਤਾਂ ਟੀਮ ਫਿਰ ਵੀ ਭੇਜਤੀ ਉੱਥੇ 3 ਤੋਂ 6 ਸਤੰਬਰ ਤੱਕ, ਤੁਹਾਡਾ ਤਾਂ ਕੋਈ ਡਾਟਾ ਹੀ ਨਹੀਂ ਸਾਡੇ ਕੋਲ ਅਵੇਲੇਬਲ ਉਦੋਂ ਪਹਿਲਾਂ ਕੋਈ ਵੀ ਤੁਸੀਂ ਕੀ ਕੀਤਾ, ਤੁਹਾਡਾ ਕੋਈ ਅੰਦਾਜ਼ਾ ਨਹੀਂ ਸੀ। ਦੂਜੀ ਗੱਲ, ਫਿਰ ਵੀ ਪ੍ਰਾਈਮ ਮਿਨਿਸਟਰ ਦੇ ਆਏ ਨਾਲ ਉਹਨਾਂ ਨੇ ਇਹ ਕਹਿਤਾ ਹੈ ਕਿ ਜਿਹੜੀਆਂ ਸਕੀਮਾਂ ਤਹਿਤ ਦਿੱਤਾ ਜਾਏਗਾ, ਜਿਹੜਾ 1600 ਕਰੋੜ ਚੀਫ ਮਿਨਿਸਟਰ ਉੱਥੇ ਅਨਾਉਂਸ ਕਰਕੇ ਆਏ, ਪ੍ਰਾਈਮ ਮਿਨਿਸਟਰ ਅਨਾਉਂਸ ਕਰਕੇ ਆਏ ਨੇ ਨਰਿੰਦਰ ਮੋਦੀ ਹੋਣੀ, ਉਹਨਾਂ ਨੇ 170 ਕਰੋੜ ਤਾਂ ਜੋ ਅੰਦਾਜ਼ਾ ਲਾਇਆ ਸੀ, ਜੋ ਟੀਮ ਆਈ ਗ੍ਰਹਿ ਮੰਤਰਾਲੇ ਦੀ ਤੇ ਇਹਨਾਂ ਦਾ ਜੋ ਅੰਦਾਜ਼ਾ ਨੈਸ਼ਨਲ ਹਾਈਵੇ ਅਥਾਰਟੀ ਦਾ ਨੇ ਜਾਰੀ ਕਰਨਾ 170 ਕਰੋੜ ਕਰਤਾ ਹੈ ਕਿ ਜਿਹੜੀਆਂ ਵੱਡੀਆਂ ਸੜਕਾਂ ਨੂੰ ਕੋਈ ਨੁਕਸਾਨ ਪਹੁੰਚਿਆ ਉਹਨਾਂ ਨੇ ਬਣਾਉਣੀਆਂ ਨੇ। ਇਹਦੇ ਨਾਲ ਜੋੜ ਕੇ ਕਹਿੰਦੇ 805 ਕਰੋੜ ਜਾਰੀ ਹੋ ਗਿਆ। ਉਹ ਜਿਹੜੇ ਜਿਹੜੇ ਥਾਂ ਤੇ ਇਹਨਾਂ ਦੀਆਂ ਸਕੀਮਾਂ ਮੁਤਾਬਕ ਗਵਰਨਮੈਂਟ ਆਫ ਇੰਡੀਆ ਦੀਆਂ ਮੁਤਾਬਕ ਉੱਥੇ ਖਰਚ ਹੋਣਾ। ਬਾਕੀ ਵੀ 1600 ਕਰੋੜ ਜਿਹੜਾ ਆਏਗਾ, ਉਹ ਕਹਿੰਦੇ ਤੁਹਾਨੂੰ ਜਾਰੀ ਕਰਤਾ 805 ਕਰੋੜ, ਉਹ ਵੀ ਬਕਾਇਦਾ ਟਾਈਡ ਫੰਡ ਹੈ। ਟਾਈਡ ਫੰਡ ਦਾ ਮਤਲਬ ਹੈ ਕਿ ਉਹ ਵੱਖ-ਵੱਖ ਸਕੀਮਾਂ ਦਾ ਫੰਡ ਹੈ, ਉਹਨਾਂ ਨੂੰ ਉੱਥੇ ਹੀ ਖਰਚਿਆ ਜਾਣਾ ਹੈ, ਉਸੇ ਤੇ ਲਈ ਹੈ। ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਪੰਜਾਬ ਸਰਕਾਰ ਕੋਲ ਕਿ ਤੁਸੀਂ ਇਹ ਪੈਸਾ ਕਿਧਰੇ ਇੱਧਰ ਉੱਧਰ ਲਾ ਦਿਓ ਜਾਂ ਬਾਕੀ ਦੀਆਂ ਚੀਜ਼ਾਂ ਲਾ ਦਿਓ।
ਹੁਣ ਅਗਲਾ ਸਵਾਲ ਇਹ ਹੈ ਕਿ ਇਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ 12,589 ਕਰੋੜ ਰੁਪਈਆ, 12,599.59 ਕਰੋੜ ਰੁਪਈਆ ਪਿਆ ਹੋਇਆ ਫੰਡ, ਡਿਜ਼ਾਸਟਰ ਰਿਸਪਾਂਸ ਫੰਡ, ਉਹ ਕਿਉਂ ਨਹੀਂ ਖਰਚਦੇ, ਨਵਾਂ ਮੰਗਣ ਕਿਵੇਂ ਆ ਗਏ? ਜਿਹੜੀ ਭਾਸ਼ਾ ਅਮਿਤ ਸ਼ਾਹ ਦੀ ਨਾਰਮਲੀ ਹੁੰਦੀ ਹੈ ਉਸ ਪਾਸੇ ਵੱਲ, ਉਹ ਇਹੋ ਜਿਹੀ ਲੱਗਦੀ ਹੈ ਜਿਵੇਂ ਇਹਨਾਂ ਨੂੰ ਕਹਿ ਕੇ ਤੋਰਤਾ ਡਾਂਟ ਫਟਕਾਰ ਲਾ ਕੇ ਵੀ ਉਹ ਤੁਹਾਡੇ ਕੋਲ ਪਿਆ, ਬਾਰ-ਬਾਰ ਇੱਥੇ ਕਿਉਂ ਆ ਜਾਂਦੇ ਹੋ, ਉਹ ਖਰਚ ਕਿਉਂ ਨਹੀਂ ਕਰਦੇ? ਕੀ bhagwant mann ਉਹਨਾਂ ਦੇ ਵਿੱਚ ਹਿੰਮਤ ਪਈ ਜਾਂ ਤਾਂ ਉਹ ਆ ਕੇ ਪੰਜਾਬ ਦੇ ਲੋਕਾਂ ਨੂੰ ਦੱਸਣ ਕਿ ਮੈਨੂੰ ਇਹ ਕਿਹਾ ਗਿਆ, ਕਿਉਂਕਿ ਇਹ ਲਿਖਤੀ ਪ੍ਰੈਸ ਬਿਆਨ 'ਚ ਗ੍ਰਹਿ ਮੰਤਰੀ ਨੇ ਕਿਹਾ, ਨਾਲ ਇਹ ਕਿਹਾ ਕਿ 12,859 ਕਰੋੜ ਇਹ ਹੈ, 589 ਕਰੋੜ ਇਹ ਹੈ, 1600 ਕਰੋੜ ਇਹ ਰਿਹਾ, ਟੋਟਲ ਤੁਹਾਡਾ ਜਿੰਨਾ ਪੈਸਾ ਤੁਹਾਨੂੰ ਚਾਹੀਦਾ ਉਹ ਤੁਹਾਡੇ ਕੋਲ ਹੈਗਾ, ਇਹਦੇ ਤੇ ਕੰਮ ਕਰੋ, ਇਹਦੇ ਤੇ ਪੰਜਾਬ ਦੇ ਲੋਕਾਂ ਨਾਲ ਗੱਲ ਜਾਂ ਉਸ ਲੈਵਲ ਦੇ ਉੱਤੇ ਕਰੋ। ਔਰ ਇਹ ਕਿਸ ਹੈਸੀਅਤ ਚ ਆ ਕੇ ਚੀਫ ਮਿਨਿਸਟਰ ਨੇ ਇਹ ਕਿਹਾ, ਜਿਹੜਾ ਉਹਨਾਂ ਦੀ ਬਾਡੀ ਲੈਂਗੁਏਜ ਤੇ ਜ਼ੁਬਾਨ ਆਪਸ ਚ ਤਾਲਮੇਲ ਨਹੀਂ ਸੀ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਚੀਫ ਮਿਨਿਸਟਰ ਥੋੜੇ ਜਿਹੇ ਕਿਸੇ ਹੋਰ ਗੱਲ ਦੇ ਅਸਰ ਅਧੀਨ ਸੀਗੇ, ਤੇ ਉਹ ਜਿਹੜਾ ਸਾਰਾ ਸਵਾਲ ਨੇ, ਇਸੇ ਕਰਕੇ ਉਹਨਾਂ ਨੇ ਬਹੁਤ ਜਲਦੀ ਪ੍ਰੈਸ ਕਾਨਫਰੰਸ ਖਤਮ ਕਰਤੀ, ਛੋਟੀਆਂ ਜਿਹੀਆਂ ਮੋਟੀਆਂ ਜਿਹੀਆਂ ਗੱਲਾਂ ਕਹਿ ਕੇ ਇਸ ਲੈਵਲ ਦੇ। ਤੇ ਉਦੋਂ ਬਾਅਦ ਉਹਨਾਂ ਤੋਂ ਇਹ ਵੀ ਨਹੀਂ ਸਰਿਆ, ਕਹਿੰਦੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਦੇਵਾਂਗੇ, ਤੇ ਨਾਲ ਦੀ ਨਾਲ ਪ੍ਰੈਸ ਬਿਆਨ ਆ ਗਿਆ। ਤੇ ਹੁਣ ਕੀ punjab government ਇਹ ਸਪਸ਼ਟ ਕਰੇਗੀ, ਇਹ ਤੋਂ ਬਾਅਦ ਪੰਜਾਬ ਦੇ ਚੀਫ ਮਿਨਿਸਟਰ ਸਪਸ਼ਟ ਕਰਨਗੇ ਕਿ ਜੋ ਤੁਸੀਂ ਕੱਲ ਕਿਹਾ ਉਹ ਉਹਦੀ ਗਲਤ ਬਿਆਨੀ ਗ੍ਰਹਿ ਮੰਤਰੀ ਕਰ ਰਹੇ ਨੇ, ਜੇ ਤੁਸੀਂ ਠੀਕ ਹੋ ਤਾਂ ਗ੍ਰਹਿ ਮੰਤਰੀ ਗਲਤ ਕਹਿ ਰਹੇ ਨੇ, ਜੇ ਗ੍ਰਹਿ ਮੰਤਰੀ ਗਲਤ ਕਹਿ ਰਹੇ ਨੇ ਤਾਂ ਤੁਹਾਡਾ ਮਤਲਬ ਦਸਤਾਵੇਜ਼ੀ ਸਬੂਤ ਕੀ ਨੇ ਤੁਹਾਡੇ ਕੋਲ ਜਿਸ ਲੈਵਲ ਦੀ ਕੋਈ ਗੱਲ, ਜਾਂ ਜੇ ਹੁਣ ਕਹਿ ਰਹੇ ਨੇ, ਤੁਸੀਂ ਕਹਿ ਰਹੇ ਹੋ ਕਿ ਫਿਰ ਬਾਅਦ ਚ ਮੁੱਕਰ ਜਾਣਗੇ ਜਾਂ ਬਾਕੀ ਨੇ, ਤਾਂ ਅਗਲਾ ਕਦਮ ਕੀ ਹੋਏਗਾ ਪੰਜਾਬ ਦਾ, ਇਹੋ ਜਿਹੇ ਪੰਜਾਬ ਦੇ ਚੀਫ ਮਿਨਿਸਟਰ? ਜਾਂ ਕੱਲ ਤੁਸੀਂ ਕਹਿਤਾ ਕਿ ਮੇਰੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਮੇਰਾ ਫਰਜ਼ ਹੈ, ਮੈਂ ਆਪਣਾ ਫਰਜ਼ ਨਿਭਾਇਆ ਆ, ਮੈਂ ਕਹਿ ਆਇਆ, ਬਸ ਇੰਨੇ ਨਾਲ ਹੀ ਚੱਲ ਗਿਆ ਕੰਮ, ਜਾਂ ਪੰਜਾਬ ਦੇ ਲੋਕਾਂ ਨੂੰ ਕੁਝ ਦੇਣਾ ਜਾਂ ਬਾਕੀ ਹੈ? ਜਿਹੜੇ SDRF ਦੇ ਰੂਲਜ਼ ਨੇ, ਇਹਨਾਂ ਤੇ ਕੀ ਗੱਲਬਾਤ ਹੋਈ, ਇਹਨਾਂ ਤੇ ਕੋਈ ਸਹਿਮਤੀ ਹੋਈ, ਇਹਨਾਂ ਤੇ ਕੋਈ ਗੱਲ ਵਿਚਾਰ ਕਰਨ ਦੀ ਗੱਲ ਹੋਈ ਗਾਹਾਂ? ਤੇ ਜੇ ਇਹਨਾਂ ਤੇ ਕੋਈ ਨਹੀਂ ਹੋਈ ਤਾਂ ਜਿਹੜਾ ਇਹਨਾਂ ਦਾ ਬਿਆਨ ਹੈ, ਜਿਹੜਾ ਆਪਣੇ ਅਮਿਤ ਸ਼ਾਹ ਉਹਨਾਂ ਦਾ, ਉਹ ਅਮਿਤ ਸ਼ਾਹ ਉਹਨਾਂ ਦਾ ਬਿਆਨ ਜਿਹੜਾ ਹੈ ਬੇਹੱਦ, ਇੱਕ ਤਾਂ ਖਤਰਨਾਕ ਹੈ ਪੰਜਾਬ ਦੇ ਐਂਗਲ ਤੋਂ ਓਵਰਆਲ। ਚਲੋ ਇਹ ਸਰਕਾਰ ਜਿਹੋ ਜਿਹੀ ਹੈ, ਮੰਨ ਲਓ ਨਹੀਂ ਭੇਜ ਪਾਈ ਪ੍ਰੋਪਰ ਲਿਖ ਕੇ, ਨਹੀਂ ਹਿਸਾਬ ਕਿਤਾਬ ਪ੍ਰੋਪਰ ਦਿੱਤਾ ਗਿਆ, ਕਿਉਂਕਿ ਕੱਲ ਵੀ ਆਪਾਂ ਦੇਖਿਆ ਕਿ ਇਹ ਥਿੜਕਣ ਦੇ ਵਿੱਚ ਹੀ ਸੀਗੇ ਕਿ 13,820 ਕਰੋੜ ਦਾ ਨੁਕਸਾਨ ਹੋਇਆ ਜੀ, ਗਰਾਊਂਡ ਤੇ ਜਾਵਾਂਗੇ ਤੋਂ ਵੱਧ ਹੋ ਜਾਏਗਾ, ਪਰ ਗੱਲ ਇਹ ਹੈ ਉਹ ਹੈ, ਜੋ ਜੋ ਚੀਜ਼ਾਂ ਤੁਸੀਂ ਉਹੋ ਜਿਹੀਆਂ ਕਰਦੇ ਰਹੋ। ਕਲੈਰਿਟੀ ਮੰਗ ਅਸੀਂ 20,000 ਕਰੋੜ ਰਹੇ ਹਾਂ ਤੇ ਤੁਸੀਂ ਮੰਗ ਕਿਉਂ ਰਹੇ ਹੋ ਭਾਈ, ਜੇ ਕੱਲੀ ਕੱਲੀ ਗੱਲ ਦਾ ਤੁਸੀਂ ਨਹੀਂ ਦੇ ਸਕਦੇ ਇਹ ਸਾਰੇ ਮਾਮਲੇ ਦੇ ਵਿੱਚ। ਹੁਣ ਜੇਕਰ ਉਹ ਨਹੀਂ ਮਿਲੂਗਾ ਪੰਜਾਬ ਨੂੰ ਕੋਈ ਪੈਕੇਜ, ਤਾਂ ਕੇਵਲ ਇਸ ਕਰਕੇ ਨਹੀਂ ਮਿਲੂਗਾ ਕਿ ਇਹ ਤੁਹਾਨੂੰ ਦੱਸ ਨਹੀਂ ਪਾਏ ਜਾਂ ਇਹ ਤੁਹਾਨੂੰ ਜੂਸੀ ਸਰਟੀਫਿਕੇਟ ਨਹੀਂ ਦੇ ਸਕਦੇ। ਇਹਦਾ ਨੁਕਸਾਨ ਪੰਜਾਬ ਨੂੰ ਕਿਉਂ ਕਰਦੇ ਹੋ? ਇਹਦਾ ਪੰਜਾਬ ਦੀ ਪੰਜਾਬੀ ਕਿਉਂ ਝੱਲਣ ਉਹਦਾ ਨੁਕਸਾਨ? ਗਵਰਨਮੈਂਟ ਆਫ ਇੰਡੀਆ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਸਿੱਧੇ ਤੌਰ ਤੇ, ਜੇਕਰ ਕੋਈ ਸਰਕਾਰ ਉਸ ਲੈਵਲ ਦੀ ਗੱਲ ਕਰਦੀ ਹੈ। ਦੂਜੀ ਗੱਲ, ਜੇਕਰ ਪੰਜਾਬ ਸਰਕਾਰ ਜਾਂ ਉਹਦੇ ਅਫਸਰ ਜਾਂ ਬਾਕੀ ਗਵਰਨਮੈਂਟ ਆਫ ਇੰਡੀਆ ਦੇ ਕਹਿਣ ਮੁਤਾਬਕ ਨਾਕਾਬਲ ਨੇ ਇੱਕ ਟਾਈਪ ਦਾ, ਕਹਿਣ ਦਾ ਮਤਲਬ ਤਾਂ ਇਹੀ ਹੈ ਨਾ ਕਿ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਤੁਸੀਂ ਦਸਤਾਵੇਜ਼ ਵੀ ਨਹੀਂ ਕਰ ਸਕਦੇ, ਤੁਸੀਂ ਦਲੀਲ ਵੀ ਨਹੀਂ ਦੇ ਸਕਦੇ।
ਬਿਲਕੁਲ।
ਔਰ ਦਲੀਲਾਂ ਤੋਂ ਹੁਣ ਸਾਨੂੰ ਸਮੈਸਟਰ ਅੱਗੇ ਕਰਨਾ ਪਏਗਾ, ਸਾਡਾ ਫਲਾਨਾ ਹੈ, ਇਹ ਗੱਲਾਂ ਕਰਨੀਆਂ ਹੁੰਦੀਆਂ ਨੇ ਹੋਮ ਮਿਨਿਸਟਰ ਕੋਲ ਜਾ ਕੇ ਜਾਂ ਲੌਜੀਕਲ ਗੱਲਾਂ ਫਾਈਨਾਂਸ ਦੀਆਂ ਬਾਕੀ ਚੀਜ਼ਾਂ ਕਰਨੀਆਂ। ਇਹਦੇ ਲਈ ਇਹ ਇੱਕ ਬੇਹੱਦ ਨਾਜ਼ੁਕ ਦੌਰ ਹੈ ਤੇ ਅੱਜ ਪਤਾ ਲੱਗੂਗਾ। ਔਰ ਜੇ ਚੀਫ ਮਿਨਿਸਟਰ ਜਾਂ ਉਹਨਾਂ ਦੀ ਸਰਕਾਰ 'ਚ ਜੁਰਤ ਹੋਈ ਤਾਂ ਉਹ ਗ੍ਰਹਿ ਮੰਤਰੀ ਦੇ ਬਿਆਨ ਦਾ ਹਵਾਲਾ ਦੇ ਕੇ ਉਹਨੂੰ ਕਾਊਂਟਰ ਜ਼ਰੂਰ ਕਰਨਗੇ।
ਕਾਊਂਟਰ ਕਰ।
ਜੇ ਨਾ ਹੋਈ ਤਾਂ ਫਿਰ ਪਤਾ ਲੱਗ ਜੂਗਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।